ਤੋਰਾ ਤਾਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ ਭਰਾ। ਲਓ ਜੀ। ਠੀਕ ਹੈ ਜੀ, ਮੋੜ ਲਓ ਭਰਾ।
ਠੰਡੀ ਠੰਡੀ ਤਾਂ ਬਾਈ ਚਾਹੇ ਜਿੱਥੇ ਜਿਵੇਂ ਮਰਜ਼ੀ ਨਾ ਉਹ ਕਰੀ ਜਾ, ਇੱਥੇ ਰੱਸਾ ਸਿੱਟ ਕੇ ਇੱਥੇ ਉਹ ਕਰ ਲੈ ਰੱਸਾ।
ਠੀਕ ਹੈ, ਠੀਕ ਹੈ, ਠੀਕ ਹੈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਬਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰੇ ਆਪਣਾ?
ਨਾਮ ਜਸਪਾਲ ਸਿੰਘ ਹੈ ਜੀ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਹਾਂਜੀ, ਠੀਕ ਆ। ਕਦੋਂ ਸੂਈ ਹੈ ਵੀਰੇ ਗਾਂ ਆਪਣੀ?
ਇਹ ਪਰਸੋਂ ਤੜਕੇ ਸੂਈ ਹੈ ਵੀਰੇ 5 ਵਜੇ।
ਕਿੰਨਾ ਕੁ ਬੋਲਾ ਵੀਰੇ?
ਹੁਣ ਬੌਲਾ 10-11 ਕਿਲੋ ਤਿਆਰ ਹੈ ਵੀਰੇ।
ਤੇ ਬੱਸੀ ਕਿਹੜੇ ਟੀਕੇ ਦੀ?
ਬੱਸੀ ਵੀਰੇ ABS ਦੇ ਪੇਪਰ ਦੀ ਹੈ।
ABS ਦੇ ਪੇਪਰ ਦੀ। ਲੋ ਭਰਾ,
ਹਾਂ, ਕੰਨ ਕੁੰਨ ਬਹੁਤ ਚੰਗ ਛੋਟਾ ਬੱਸੀ ਦਾ।
ਗੁਲਾਬੀ ਮੂੰਹ।
ਹਾਂ, ਗੁਲਾਬੀ ਬੁੱਲ ਨੇ।
ਠੀਕ ਆ।
ਹਾਂ ਵੀਰੇ।
ਤੇ ਮਗਰੋਂ ਤਿਲ ਆ ਜੀ ਇੱਕ ਥਾਣਾ।
ਹਾਂ, ਇਹ ਜਮਾਂਦਰੂ ਤਿਲ ਆ ਵੀਰੇ, ਆ ਬੈਣੀ ਵਾਲੇ ਥਣ ਦੀ ਹੈ, ਜਮਾਂਦਰੂ ਹੀ ਆ।
ਠੀਕ ਆ, ਠੀਕ ਆ,
ਬਾਕੀ ਤਿੰਨ ਥਣਾਂ ਦੀ ਆਪਣੀ ਪੂਰੀ ਫੁੱਲ ਗਾਰੰਟੀ ਆ।
ਓਕੇ।
ਹਾਂ ਵੀਰੇ, ਠੰਡੀ ਠੁੰਡੀ ਬਥੇਰੀ ਆ ਵੀਰੇ, ਜਿਵੇਂ ਕੋਈ ਨਿਆਣਾ ਨਹੀਂ ਕੁਛ ਨਹੀਂ, ਚਾਹੇ ਜਵਾਕ ਚੋਈ ਜਾਣ।
ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਆ, ਠੀਕ ਆ, ਠੀਕ ਆ।
ਬਾਕੀ ਤਿੰਨ ਗੰਨੇ ਆਪਣੇ ਬੱਸੀ ਲਾ ਕੇ ਉਹ ਕਰਦੀ
ਮਾਰੀ ਦੋ ਧਾਰਾਂ ਵੀ ਮਾਰ ਦਿਓ, ਨਹੀਂ ਆਈ ਮਾਰ ਦੋ, ਕੋਈ ਗੱਲ ਨਹੀਂ, ਬਸ ਆਈ ਮਾਰ ਦੋ ਪੂਰੇ, ਇੱਕ ਦੋ ਧਾਰਾਂ ਮਾਰ ਦੋ ਬਸ। ਲੋ ਜੀ, ਧਾਰ ਚੈੱਕ ਕਰ ਸਕਦੇ ਹੋ। ਠੀਕ ਆ ਜੀ।
ਧਾਰ ਤਾਂ ਵੀਰੇ ਗੰਨੇ ਵਰਗੀ ਆ, ਮਿੰਟ ਦੋ ਹੀ ਲੱਗਦੇ ਮਿੰਟ।
ਹਾਂ, ਮਗਰਲੇ ਚ ਮਾਰ ਦੋ। ਲੋ ਜੀ, ਠੀਕ ਆ। ਬਸ
ਤਿੰਨ ਥਣਾਂ ਦੀ ਤਾਂ ਬਾਈ ਆਪਣੀ ਪੂਰੀ ਫੁੱਲ ਗਾਰੰਟੀ ਅਗਲੇ ਦੇ ਘਰੇ ਵੀ।
ਠੀਕ ਆ।
ਠੰਡੀ ਸੀਲ ਦੀ ਅਗਲੇ ਦੇ ਘਰੇ ਗਾਰੰਟੀ ਆ, ਕੋਈ ਲੱਤ ਸੜਕ ਵਰ ਜੇ ਆਪਾਂ ਪੈਸੇ ਵਾਪਸ ਕਰ ਦਿਆਂਗੇ, ਗਾਂ ਉਹ ਕਰ ਲਾਂਗੇ।
ਤੇ ਦੁੱਧ ਦੀ ਅਗਲੀ ਸੇਵਾ ਦੀ ਹਨਾ।
ਹਾਂ, ਦੁੱਧ ਬਾਈ ਦੂਜੇ ਹੁਣ ਤੀਜੇ ਸੂਏ ਸੂਈ ਆ ਇਹ, ਦੂਜੇ ਸੂਏ ਦਿੱਤਾ ਇਹਨੇ 14.5 15 ਕਿਲੋ।
ਠੀਕ ਆ,
ਹੁਣ ਆਪਾਂ ਤਾਂ 15 ਹੀ ਕਹਿ ਕੇ ਦੇਵਾਂਗੇ, ਵੱਧ ਨਹੀਂ।
ਠੀਕ ਆ।
ਹਾਂ ਹਾਂ, ਹੁਣ ਜਾਣੀ ਕਿ 10-11 ਕਿਲੋ ਹੁਣ ਤਾਂ ਬੌਲਾ ਹੀ ਆ ਬਾਈ, ਜਮਾ ਖੱਟਾ ਬੌਲਾ ਉਹਦਾ।
15 ਕੁ ਲੀਟਰ ਹੈਗਾ ਹੁਣ ਇਸ ਟਾਈਮ। ਠੀਕ ਆ, ਓਕੇ।
ਤੇ ਨਾਲ ਗੱਲ ਇਹ ਆ ਵੀ ਜੇ ਬੱਸੀ ਕਿਸੇ ਨੇ ਆਪਾਂ ਨੂੰ ਨਹੀਂ ਲੈ ਕੇ ਜਾਣੀ, ਬੱਸੀ ਆਪਾਂ ਵੀਰੇ 5000 ਦੀ ਰੱਖ ਲਾਂਗੇ।
ਠੀਕ ਆ। ਰੇਟ ਕਿੰਨਾ ਵੀਰੇ ਦਾ?
ਰੇਟ ਇਹਦਾ ਵੀਰੇ 38,000।
ਰੇਟ 38,000। ਜੇ ਨਹੀਂ ਬੱਸੀ ਲੈ ਕੇ ਆਣੀ ਅਗਲੇ ਨੇ ਤਾਂ 5000 ਕੱਟ ਕੇ 33,000, 33,000 ਰਹਿ ਗਿਆ ਮਗਰ।
ਹਾਂ, 5000 ਦੀ ਆਪਾਂ ਬੱਸੀ ਕੱਟ ਲਾਂਗੇ, 33,000 ਦੀ ਗਾਂ ਦੇ ਦਿਆਂਗੇ ਜੇ ਜਿਹਨੇ ਨਹੀਂ ਲੈ ਕੇ ਜਾਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲੋ ਭਰਾ, ਜੇ ਨਹੀਂ ਬਾਈ ਕਹਿੰਦਾ ਬੱਸੀ ਲੈਣੀ ਤਾਂ ਉਹਦੇ ਚ ਆਫਰ ਆ। ਬਾਈ ਕਹਿੰਦਾ ਕਈ ਭਰਾ ਨਹੀਂ ਕਿਸੇ ਨੂੰ ਜ਼ਰੂਰਤ ਹੁੰਦੀ ਤਾਂ ਬਾਈ ਕਹਿੰਦਾ ਵੀ 5000 ਦੀ ਬੱਸੀ।
ਚੰਗੀ ਬਹੁਤ ਹੈ ਵੀਰੇ, ਬਾਹਲੀ ਚੰਗੀ ਹੋ ਬੱਸੀ ਹੈ, ਜਮੀ ਕੰਨ ਛੋਟਾ ਛੋਟਾ।
ਠੀਕ ਹੈ ਜੀ, ਠੀਕ ਹੈ। ਬੱਸੀ ਬਹੁਤ ਕੁਆਲਿਟੀ ਆ। ਠੀਕ ਹੈ, ਠੀਕ ਹੈ। ਵਾਈਪਰ ਦੀ ਹੈ, ਥਾਣੇ ਦਾ ਗੁਲਾਬੀ ਹੈ, ਵਾਈਪਰ ਦੀ ਮਾੜਾ ਦਿਖਾ।
ਹਾਂ ਨਾ, ABS ਦੇ ਪਾਈਪਰ ਦੀ ਬਾਈ,
ਥਣ ਦੇਖੋ ਇਹਦਾ ਗੁਲਾਬੀ ਹੋਣਾ। ਲਓ ਜੀ, ਗੁਲਾਬੀ ਥਾਣਾ,
ਜਮਾ ਗੁਲਾਬੀ ਥਾਨੇ ਬਾਈ।
ਜਮਾ ਗੁਲਾਬੀ ਥਾਣਾ ਦੇਖ ਸਕਦੇ। ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ।
ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਨੇ ਆਪਾਂ ਨੂੰ ਰੇਟ ਦੱਸਤਾ ਭਰਾ, ਠੀਕ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਘਰ ਹੈਗਾ ਬਾਈ ਦਾ ਖੇਤਾਂ 'ਚ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਭਰਾ। ਲਓ ਜੀ, ਠੀਕ ਹੈ ਜੀ, ਮੋੜ ਲਓ ਭਰਾ।
ਠੰਡੀ ਠੁੰਡੀ ਦਾ ਬਾਈ ਚਾਹੇ ਜਿੱਥੇ ਜਿਵੇਂ ਮਰਜ਼ੀ ਨਾ ਉਹ ਕਰੀ ਜਾ, ਇੱਥੇ ਰੱਸਾ ਸਿੱਟ ਕੇ ਇੱਥੇ ਉਹ ਕਰ ਲੈਣਾ।
ਠੀਕ ਹੈ। ਠੀਕ ਹੈ, ਠੀਕ ਹੈ।
ਰੱਸਾ ਛੱਡਤਾ ਆਪਾਂ।
ਠੀਕ ਹੈ ਜੀ।
ਜਿਵੇਂ ਮਰਜ਼ੀ ਉਹ ਕਰੀ ਚੱਲ।
ਠੀਕ ਹੈ ਜੀ, ਲਿਓ ਭਰਾ, ਮੋੜ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਫੇਸ ਬਿਊਟੀ। ਲਓ ਜੀ, ਕੱਦ ਬੈੱਡ ਤੇ ਸਾਈਡਾਂ ਚੈੱਕ ਕਰ ਸਕਦੇ ਹੋ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਨਾ।
ਠੰਡੀ ਸੀਲ ਦੀ ਵੀਰੇ ਆਪਾਂ ਦੁਬਾਰੇ ਫੇਰ ਕਹਿਣੇ ਆ।
ਹਾਂਜੀ।
ਵੀ ਠੰਡੀ ਸੀਲ ਦੀ ਅਗਲੇ ਦੇ ਘਰੇ ਵੀ ਗਾਰੰਟੀ ਆਪਣੀ।
ਠੀਕ ਆ।
ਬਾਕੀ ਤਿੰਨ ਥਣਾਂ ਦੀ ਪੂਰੀ ਫੁੱਲ ਗਾਰੰਟੀ ਹੈ।
ਠੀਕ ਹੈ ਜੀ, ਠੀਕ ਆ।
ਹਾਂ, ਠੰਡੀ ਠੁੰਡੀ ਜਿੱਧਰ ਮਰਜ਼ੀ ਬਹਿ ਕੇ ਚੋਈ ਚੱਲੇ, ਕੋਈ ਉਹ ਨਹੀਂ।
ਠੀਕ ਆ।
ਹਾਂ ਜੀ।
ਇਹਦੇ ਚੋਂ ਬਾਈ ਹੋਰ ਮਾਣ ਤਾਣ ਹੋ ਜੂ ਮਾੜਾ ਮੋਟਾ?
ਉਹ ਥੋੜਾ ਬਹੁਤਾ ਹੋ ਜੂ ਵੀਰੇ, ਬਸ ਆਪਾਂ ਉਨਾ ਹੀ ਉਹ ਕਰਿਆ।
ਕਰ ਲਵਾਂਗੇ। ਠੀਕ ਆ।
ਆਪਾਂ ਨਾਲ ਬੱਸੀ ਦਾ ਵੀ ਉਹ ਕਰਤਾ ਨਾ।
ਠੀਕ ਆ, ਠੀਕ ਆ।
ਜੇ ਕਿਸੇ ਨੇ ਬੱਸੀ ਨਹੀਂ ਉਹ ਕਰਨੀ।
Okay, okay.
5000 ਦੀ ਆਪਾਂ ਬੱਸੀ ਕੱਟ ਲਾਂਗੇ।
ਠੀਕ ਹੈ ਜੀ। ਲੋ ਭਰਾ, ਬਾਈ ਨੇ ਆਪਾਂ ਨੂੰ ਦੁਬਾਰੇ ਫੇਰ ਦੱਸਤਾ।
ਹਾਂਜੀ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.